ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਡੋਨਲਡ ਟਰੰਪ ਨੇ ICE ਸਹੂਲਤਾਂ ਦੀ ਸੁਰੱਖਿਆ ਦੀ ਲੋੜ ਦਾ ਹਵਾਲਾ ਦਿੰਦੇ ਹੋਏ ਸ਼ਿਕਾਗੋ ਦੇ ਵਿੱਚ ਹਥਿਆਰਬੰਦ ਸੰਘੀ ਏਜੰਟ ਤਾਇਨਾਤ ਕਰ ਦਿੱਤੇ ਨੇ। ਉਸ ਤੋਂ ਬਾਅਦ ਉਹਨਾਂ ਦੇ ਵਿੱਚ ਕਿਹਾ ਗਿਆ ਹੈ ਕਿ ਗਸ਼ਤ ਕੋਈ ਵੀ ਬਕਵਾਸ ਨਹੀਂ ਲਵੇਗੀ। ਡੋਨਲਡ ਟਰੰਪ ਨੇ ਸੋਮਵਾਰ ਨੂੰ ਕਿਹਾ ਹੈ ਕਿ ਸਰਹੱਦੀ ਗਸ਼ਤ ਕੋਈ ਬਕਵਾਸ ਨਹੀਂ ਕਰੇਗੀ, ਕਿਉਂਕਿ ਉਸਨੇ ਐਤਵਾਰ ਨੂੰ ਸ਼ਿਕਾਗੋ ਦੀਆਂ ਡਾਊਨਟਾਊਨ ਸੜਕਾਂ ਤੇ ਗਸ਼ਤ ਕਰ ਰਹੇ ਹਥਿਆਰਬੰਦ ਸੰਘੀ ਏਜੰਟਾਂ ਦਾ ਹਵਾਲਾ ਦਿੱਤਾ ਹੈ। ਇਹ ਅਮਰੀਕੀ ਰਾਸ਼ਟਰਪਤੀ ਦੁਆਰਾ ਪੋਰਟਲੈਂਡ, ਓਰੇਗਨ ਦੇ ਵਿੱਚ ਤਾਇਨਾਤੀ ਦੇ ਲਈ 200 ਨੈਸ਼ਨਲ ਗਾਰਡ ਫੌਜਾਂ ਨੂੰ ਬੁਲਾਉਣ ਤੋਂ ਬਾਅਦ ਆਇਆ ਹੈ। ਇੰਨਾ ਹੀ ਨਹੀਂ, ਸੋਸ਼ਲ ਮੀਡੀਆ ਪੋਸਟ ਦੇ ਵਿੱਚ ਟਰੰਪ ਨੇ ਸ਼ਿਕਾਗੋ ਦੀਆਂ ਸੜਕਾਂ ਤੇ ਹਫੜਾ ਦਫੜੀ ਅਤੇ ਨਾਅਰੇਬਾਜ਼ੀ ਦੇ ਵਿਚਕਾਰ ਏਜੰਟਾਂ ਦਾ ਇੱਕ ਵੀਡੀਓ ਵੀ ਸਾਂਝਾ ਕੀਤਾ ਹੈ। ਸ਼ਿਕਾਗੋ ਦੇ ਵਿੱਚ ਇਸ ਮਹੀਨੇ ਦੇ ਸ਼ੁਰੂ ਵਿੱਚ ਸ਼ੁਰੂ ਹੋਏ ਇਮੀਗ੍ਰੇਸ਼ਨ ਲਾਗੂ ਕਰਨ ਦੇ ਵਾਧੇ ਦੇ ਵਿਚਕਾਰ ਦਰਜਨਾਂ ਹਥਿਆਰਬੰਦ ਸੰਘੀ ਏਜੰਟ ਪੂਰੇ ਰਣਨੀਤਿਕ ਪਹਿਰਾਵੇ ਦੇ ਵਿੱਚ ਸ਼ਹਿਰ ਦੇ ਕੁਝ ਸਭ ਤੋਂ ਪ੍ਰਮੁੱਖ ਸੈਲਾਨੀ ਅਤੇ ਖਰੀਦਦਾਰੀ ਖੇਤਰ ਦੀਆਂ ਸੜਕਾਂ ਤੇ ਘੁੰਮਦੇ ਰਹੇ। ਇਸ ਦੇ ਵਿੱਚ ਸ਼ਿਕਾਗੋ ਦੇ ਪੱਛਮ ਦੇ ਵਿੱਚ ਬ੍ਰੌਡਵੇ ਦੇ ਵਿੱਚ ਇੱਕ ICE ਇਮਾਰਤ ਵਿੱਚ ਵਾਰ-ਵਾਰ ਟਕਰਾਅ ਵੀ ਸ਼ਾਮਲ ਸੀ, ਜਿੱਥੇ ਸੰਘੀ ਅਧਿਕਾਰੀਆਂ ਨੇ ਸ਼ੁੱਕਰਵਾਰ ਅਤੇ ਸ਼ਨੀਵਾਰ ਨੂੰ ਪ੍ਰਦਰਸ਼ਨਕਾਰੀਆਂ ਤੇ ਮਿਰਚਾਂ ਦੇ ਗੋਲੇ ਅਤੇ ਅੱਥਰੂ ਗੈਸ ਦੇ ਗੋਲੇ ਛੱਡੇ ਸੀ। ਟਰੰਪ ਦਾ ਫੌਜੀਆਂ ਲਈ ਹੁਕਮ ਉਸ ਸਮੇਂ ਆਇਆ ਜਦੋਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਕਿਹਾ ਸੀ ਕਿ ਉਹ ਰੱਖਿਆ ਵਿਭਾਗ ਨੂੰ ਯੁੱਧ ਪ੍ਰਭਾਵਿਤ ਪੋਰਟਲੈਂਡ ਦੀ ਰੱਖਿਆ ਦੇ ਲਈ ਸਾਰੇ ਜ਼ਰੂਰੀ ਫੌਜੀ ਮੁਹੱਈਆ ਕਰਵਾਉਣ ਦਾ ਨਿਰਦੇਸ਼ ਦੇ ਰਹੇ ਨੇ। ਟਰੰਪ ਨੇ ਕਿਹਾ, ਇਹ ਫੈਸਲਾ ਅਮਰੀਕੀ ਇਮੀਗ੍ਰੇਸ਼ਨ ਅਤੇ ਕਸਟਮ ਇਨਫੋਰਸਮੈਂਟ ਸਹੂਲਤਾਂ ਦੀ ਰੱਖਿਆ ਲਈ ਜ਼ਰੂਰੀ ਸੀ। ਹਾਲਾਂਕਿ ਬਾਅਦ ਦੇ ਵਿੱਚ ਗਵਰਨਰ ਟੀਨਾ ਕੋਟੇਕ ਨੇ ਕਿਹਾ ਕਿ ਟਰੰਪ ਦਾ ਵਰਣਨ ਇੱਕ ਝੂਠਾ ਬਿਰਤਾਂਤ ਸੀ, ਜਿਸ ਦਾ ਉਦੇਸ਼ ਟਕਰਾਵ ਨੂੰ ਭੜਕਾਉਣਾ ਸੀ। ਇਹ ਕਦਮ ਟਰੰਪ ਦੇ ਵੱਲੋਂ ਕੋਲੰਬੀਆ ਜ਼ਿਲ੍ਹੇ ਦੇ ਵਿੱਚ ਅਪਰਾਧਾਂ ਵਿਰੁੱਧ ਕਾਰਵਾਈ ਅਤੇ ਲਾਸ ਐਂਜਲਸ ਦੇ ਵਿੱਚ ਇਮੀਗ੍ਰੇਸ਼ਨ ਵਿਰੁੱਧ ਪ੍ਰਦਰਸ਼ਨਾਂ ਦੇ ਜਵਾਬ ਦੇ ਵਿੱਚ ਕਾਰਵਾਈਆਂ ਤੋਂ ਬਾਅਦ ਚੁੱਕੇ ਗਏ ਨੇ, ਜੋ ਫੌਜਾਂ ਦੇ ਆਉਣ ਦੇ ਨਾਲ ਹਿੰਸਕ ਹੋ ਗਏ ਸਨ। ਐਸੋਸੀਏਟਿਡ ਪ੍ਰੈਸ ਦੇ ਅਨੁਸਾਰ ਸੰਘੀ ਅਧਿਕਾਰੀਆਂ ਨੇ ਕਿਹਾ ਕਿ ਸ਼ਿਕਾਗੋ ਵਾਧੇ ਦਾ ਉਦੇਸ਼ ਦੇਸ਼ ਦੇ ਸਭ ਤੋਂ ਭੈੜੇ ਦੇ ਵਿੱਚੋਂ ਭੈੜੇ ਲੋਕਾਂ ਨੂੰ, ਗੈਰਕਾਨੂੰਨੀ ਤੌਰ ਦੇ ਉੱਤੇ ਅਪਰਾਧਿਕ ਰਿਕਾਰਡਾਂ ਵਾਲੇ ਲੋਕਾਂ ਨੂੰ ਗ੍ਰਿਫਤਾਰ ਕਰਨਾ ਸੀ। ਇੱਕ ਗਸ਼ਤੀ ਏਜੰਟ ਨੇ ਏਪੀ ਨੂੰ ਦੱਸਿਆ ਕਿ ਏਜੰਟਾਂ ਨੇ ਕਈ ਗ੍ਰਿਫਤਾਰੀਆਂ ਕੀਤੀਆਂ ਨੇ, ਪਰ ਉਹਨਾਂ ਨੇ ਇਹ ਦੱਸਣ ਤੋਂ ਇਨਕਾਰ ਕਰ ਦਿੱਤਾ ਹੈ ਕਿ ਸ਼ਹਿਰ ਦੇ ਅੰਦਰ ਗਸ਼ਤ ਖਾਸ ਲੋਕਾਂ ਨੂੰ ਨਿਸ਼ਾਨਾ ਬਣਾ ਰਹੀ ਸੀ। ਹਫ਼ਤੇ ਦੇ ਅੰਤ ਵਿੱਚ ICE ਇਮਾਰਤਾਂ ਦੇ ਬਾਹਰ ਤਣਾਅ ਵੱਧ ਗਿਆ। ਸ਼ੁੱਕਰਵਾਰ ਨੂੰ ਏਜੰਟਾਂ ਨੇ 100 ਤੋਂ ਵੱਧ ਪ੍ਰਦਰਸ਼ਨਕਾਰੀਆਂ ਦੀ ਭੀੜ ਉੱਤੇ ਵਾਰ-ਵਾਰ ਰਸਾਇਣਿਕ ਏਜੰਟਾਂ ਦਾਗੇ, ਤਾਂ ਕਿ ਜਦੋਂ ਸਮੂਹ ਦੇ ਕੁਝ ਮੈਂਬਰਾਂ ਨੇ ਇੱਕ ਕਾਰ ਨੂੰ ਇਮਾਰਤ ਵੱਲ ਜਾਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੀਆਂ ਮਿਰਚਾਂ ਦੀਆਂ ਗੋਲੀਆਂ ਅਤੇ ਅੱਥਰੂ ਗੈਸ ਦੇ ਡੱਬੇ ਭੀੜ ਦੇ ਵਿੱਚ ਚਲਾਏ ਗਏ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਵਾੜ ਤੋਂ ਦੂਰ ਖੜੇ ਸਨ ਅਤੇ ਆਵਾਜਾਈ ਨੂੰ ਨਹੀਂ ਰੋਕ ਰਹੇ ਸਨ। ਤੇ ਪ੍ਰਦਰਸ਼ਨਕਾਰੀਆਂ ਅਤੇ ਪੱਤਰਕਾਰਾਂ ਨੇ ਸ਼ਨੀਵਾਰ ਨੂੰ ਵੀ ਇਸੇ ਤਰ੍ਹਾਂ ਦੇ ਦ੍ਰਿਸ਼ ਦਾ ਵਰਣਨ ਕੀਤਾ। ਇੱਕ ਵਾਰ ਫਿਰ ਦੱਸ ਦਈਏ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਡੋਨਲਡ ਟਰੰਪ ਨੇ ICE ਸਹੂਲਤਾਂ ਦੀ ਸੁਰੱਖਿਆ ਦੀ ਲੋੜ ਦਾ ਹਵਾਲਾ ਦਿੰਦੇ ਹੋਏ ਸ਼ਿਕਾਗੋ ਦੇ ਵਿੱਚ ਹਥਿਆਰਬੰਦ ਸੰਘੀ ਏਜੰਟ ਤਾਇਨਾਤ ਕਰ ਦਿੱਤੇ ਨੇ। ਉਸ ਤੋਂ ਬਾਅਦ ਉਹਨਾਂ ਦੇ ਵਿੱਚ ਕਿਹਾ ਗਿਆ ਕਿ ਗਸ਼ਤ ਕੋਈ ਵੀ ਬਕਵਾਸ ਨਹੀਂ ਲਵੇਗੀ। ਡੋਨਲਡ ਟਰੰਪ ਨੇ ਸੋਮਵਾਰ ਨੂੰ ਕਿਹਾ ਕਿ ਸਰਹੱਦੀ ਗਸ਼ਤ ਕੋਈ ਬਕਵਾਸ ਨਹੀਂ ਕਰੇਗੀ, ਕਿਉਂਕਿ ਉਸਨੇ ਐਤਵਾਰ ਨੂੰ ਸ਼ਿਕਾਗੋ ਦੀਆਂ ਡਾਊਨਟਾਊਨ ਸੜਕਾਂ ਤੇ ਗਸ਼ਤ ਕਰ ਰਹੇ ਹਥਿਆਰਬੰਦ ਸੰਘੀ ਏਜੰਟਾਂ ਦਾ ਹਵਾਲਾ ਦਿੱਤਾ ਹੈ। ਇਹ ਅਮਰੀਕੀ ਰਾਸ਼ਟਰਪਤੀ ਦੁਆਰਾ ਪੋਰਟਲੈਂਡ, ਓਰੇਗਨ ਦੇ ਵਿੱਚ ਤਾਇਨਾਤੀ ਦੇ ਲਈ 200 ਨੈਸ਼ਨਲ ਗਾਰਡ ਫੌਜਾਂ ਨੂੰ ਬੁਲਾਉਣ ਤੋਂ ਬਾਅਦ ਆਇਆ ਹੈ। ਇੰਨਾ ਹੀ ਨਹੀਂ, ਸੋਸ਼ਲ ਮੀਡੀਆ ਪੋਸਟ ਦੇ ਵਿੱਚ ਟਰੰਪ ਨੇ ਸ਼ਿਕਾਗੋ ਦੀਆਂ ਸੜਕਾਂ ਤੇ ਹਫੜਾ ਦਫੜੀ ਅਤੇ ਨਾਅਰੇਬਾਜ਼ੀ ਦੇ ਵਿਚਕਾਰ ਏਜੰਟਾਂ ਦਾ ਇੱਕ ਵੀਡੀਓ ਵੀ ਸਾਂਝਾ ਕੀਤਾ ਹੈ। ਸ਼ਿਕਾਗੋ ਦੇ ਵਿੱਚ ਇਸ ਮਹੀਨੇ ਦੇ ਸ਼ੁਰੂ ਵਿੱਚ ਸ਼ੁਰੂ ਹੋਏ ਇਮੀਗ੍ਰੇਸ਼ਨ ਲਾਗੂ ਕਰਨ ਦੇ ਵਾਧੇ ਦੇ ਵਿਚਕਾਰ ਦਰਜਨਾਂ ਹਥਿਆਰਬੰਦ ਸੰਘੀ ਏਜੰਟ ਪੂਰੇ ਰਣਨੀਤਿਕ ਪਹਿਰਾਵੇ ਦੇ ਵਿੱਚ ਸ਼ਹਿਰ ਦੇ ਕੁਝ ਸਭ ਤੋਂ ਪ੍ਰਮੁੱਖ ਸੈਲਾਨੀ ਅਤੇ ਖਰੀਦਦਾਰੀ ਖੇਤਰ ਦੀਆਂ ਸੜਕਾਂ ਤੇ ਘੁੰਮਦੇ ਰਹੇ। ਇਸ ਦੇ ਵਿੱਚ ਸ਼ਿਕਾਗੋ ਦੇ ਪੱਛਮ ਦੇ ਵਿੱਚ ਬ੍ਰੌਡਵੇ ਦੇ ਵਿੱਚ ਇੱਕ ICE ਇਮਾਰਤ ਵਿੱਚ ਵਾਰ-ਵਾਰ ਟਕਰਾਅ ਵੀ ਸ਼ਾਮਲ ਸੀ, ਜਿੱਥੇ ਸੰਘੀ ਅਧਿਕਾਰੀਆਂ ਨੇ ਸ਼ੁੱਕਰਵਾਰ ਅਤੇ ਸ਼ਨੀਵਾਰ ਨੂੰ ਪ੍ਰਦਰਸ਼ਨਕਾਰੀਆਂ ਤੇ ਮਿਰਚਾਂ ਦੇ ਗੋਲੇ ਅਤੇ ਅੱਥਰੂ ਗੈਸ ਦੇ ਗੋਲੇ ਛੱਡੇ ਸੀ। ਟਰੰਪ ਦਾ ਫੌਜੀਆਂ ਲਈ ਹੁਕਮ ਉਸ ਸਮੇਂ ਆਇਆ ਜਦੋਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਕਿਹਾ ਸੀ ਕਿ ਉਹ ਰੱਖਿਆ ਵਿਭਾਗ ਨੂੰ ਯੁੱਧ ਪ੍ਰਭਾਵਿਤ ਪੋਰਟਲੈਂਡ ਦੀ ਰੱਖਿਆ ਦੇ ਲਈ ਸਾਰੇ ਜ਼ਰੂਰੀ ਫੌਜੀ ਮੁਹੱਈਆ ਕਰਵਾਉਣ ਦਾ ਨਿਰਦੇਸ਼ ਦੇ ਰਹੇ ਨੇ। ਟਰੰਪ ਨੇ ਕਿਹਾ, ਇਹ ਫੈਸਲਾ ਅਮਰੀਕੀ ਇਮੀਗ੍ਰੇਸ਼ਨ ਅਤੇ ਕਸਟਮ ਇਨਫੋਰਸਮੈਂਟ ਸਹੂਲਤਾਂ ਦੀ ਰੱਖਿਆ ਲਈ ਜ਼ਰੂਰੀ ਸੀ। ਹਾਲਾਂਕਿ ਬਾਅਦ ਦੇ ਵਿੱਚ ਗਵਰਨਰ ਟੀਨਾ ਕੋਟੇਕ ਨੇ ਕਿਹਾ ਕਿ ਟਰੰਪ ਦਾ ਵਰਣਨ ਇੱਕ ਝੂਠਾ ਬਿਰਤਾਂਤ ਸੀ, ਜਿਸ ਦਾ ਉਦੇਸ਼ ਟਕਰਾਵ ਨੂੰ ਭੜਕਾਉਣਾ ਸੀ। ਇਹ ਕਦਮ ਟਰੰਪ ਦੇ ਵੱਲੋਂ ਕੋਲੰਬੀਆ ਜ਼ਿਲ੍ਹੇ ਦੇ ਵਿੱਚ ਅਪਰਾਧਾਂ ਵਿਰੁੱਧ ਕਾਰਵਾਈ ਅਤੇ ਲਾਸ ਐਂਜਲਸ ਦੇ ਵਿੱਚ ਇਮੀਗ੍ਰੇਸ਼ਨ ਵਿਰੁੱਧ ਪ੍ਰਦਰਸ਼ਨਾਂ ਦੇ ਜਵਾਬ ਦੇ ਵਿੱਚ ਕਾਰਵਾਈਆਂ ਤੋਂ ਬਾਅਦ ਚੁੱਕੇ ਗਏ ਨੇ, ਜੋ ਫੌਜਾਂ ਦੇ ਆਉਣ ਦੇ ਨਾਲ ਹਿੰਸਕ ਹੋ ਗਏ ਸਨ। ਐਸੋਸੀਏਟਿਡ ਪ੍ਰੈਸ ਦੇ ਅਨੁਸਾਰ ਸੰਘੀ ਅਧਿਕਾਰੀਆਂ ਨੇ ਕਿਹਾ ਕਿ ਸ਼ਿਕਾਗੋ ਵਾਧੇ ਦਾ ਉਦੇਸ਼ ਦੇਸ਼ ਦੇ ਸਭ ਤੋਂ ਭੈੜੇ ਦੇ ਵਿੱਚੋਂ ਭੈੜੇ ਲੋਕਾਂ ਨੂੰ, ਗੈਰਕਾਨੂੰਨੀ ਤੌਰ ਦੇ ਉੱਤੇ ਅਪਰਾਧਿਕ ਰਿਕਾਰਡਾਂ ਵਾਲੇ ਲੋਕਾਂ ਨੂੰ ਗ੍ਰਿਫਤਾਰ ਕਰਨਾ ਸੀ। ਇੱਕ ਗਸ਼ਤੀ ਏਜੰਟ ਨੇ ਏਪੀ ਨੂੰ ਦੱਸਿਆ ਕਿ ਏਜੰਟਾਂ ਨੇ ਕਈ ਗ੍ਰਿਫਤਾਰੀਆਂ ਕੀਤੀਆਂ ਨੇ, ਪਰ ਉਹਨਾਂ ਨੇ ਇਹ ਦੱਸਣ ਤੋਂ ਇਨਕਾਰ ਕਰ ਦਿੱਤਾ ਹੈ ਕਿ ਸ਼ਹਿਰ ਦੇ ਅੰਦਰ ਗਸ਼ਤ ਖਾਸ ਲੋਕਾਂ ਨੂੰ ਨਿਸ਼ਾਨਾ ਬਣਾ ਰਹੀ ਸੀ। ਹਫ਼ਤੇ ਦੇ ਅੰਤ ਵਿੱਚ ਆਈਸੀਈ ਇਮਾਰਤਾਂ ਦੇ ਬਾਹਰ ਤਣਾਅ ਵੱਧ ਗਿਆ। ਸ਼ੁੱਕਰਵਾਰ ਨੂੰ ਏਜੰਟਾਂ ਨੇ 100 ਤੋਂ ਵੱਧ ਪ੍ਰਦਰਸ਼ਨਕਾਰੀਆਂ ਦੀ ਭੀੜ ਉੱਤੇ ਵਾਰ-ਵਾਰ ਰਸਾਇਣਿਕ ਏਜੰਟਾਂ ਦਾਗੇ, ਤਾਂ ਕਿ ਜਦੋਂ ਸਮੂਹ ਦੇ ਕੁਝ ਮੈਂਬਰਾਂ ਨੇ ਇੱਕ ਕਾਰ ਨੂੰ ਇਮਾਰਤ ਵੱਲ ਜਾਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੀਆਂ ਮਿਰਚਾਂ ਦੀਆਂ ਗੋਲੀਆਂ ਅਤੇ ਅੱਥਰੂ ਗੈਸ ਦੇ ਡੱਬੇ ਭੀੜ ਦੇ ਵਿੱਚ ਚਲਾਏ ਗਏ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਵਾੜ ਤੋਂ ਦੂਰ ਖੜੇ ਸਨ ਅਤੇ ਆਵਾਜਾਈ ਨੂੰ ਨਹੀਂ ਰੋਕ ਰਹੇ ਸਨ। ਤੇ ਪ੍ਰਦਰਸ਼ਨਕਾਰੀਆਂ ਅਤੇ ਪੱਤਰਕਾਰਾਂ ਨੇ ਸ਼ਨੀਵਾਰ ਨੂੰ ਵੀ ਇਸੇ ਤਰ੍ਹਾਂ ਦੇ ਦ੍ਰਿਸ਼ ਦਾ ਵਰਣਨ ਕੀਤਾ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਡੋਨਲਡ ਟਰੰਪ ਨੇ ਆਈਸੀਈ ਸਹੂਲਤਾਂ ਦੀ ਸੁਰੱਖਿਆ ਦੀ ਲੋੜ ਦਾ ਹਵਾਲਾ ਦਿੰਦੇ ਹੋਏ ਸ਼ਿਕਾਗੋ ਦੇ ਵਿੱਚ
ਹਥਿਆਰਬੰਦ ਸੰਘੀ ਏਜੰਟ ਤਾਇਨਾਤ ਕਰ ਦਿੱਤੇ ਨੇ। ਉਸ ਤੋਂ ਬਾਅਦ ਉਹਨਾਂ ਦੇ ਵਿੱਚ ਕਿਹਾ ਗਿਆ ਕਿ ਗਸ਼ਤ ਕੋਈ ਵੀ ਬਕਵਾਸ ਨਹੀਂ ਲਵੇਗੀ। ਡੋਨਲਡ ਟਰੰਪ ਨੇ ਸੋਮਵਾਰ ਨੂੰ ਕਿਹਾ ਕਿ ਸਰਹੱਦੀ ਗਸ਼ਤ ਕੋਈ ਬਕਵਾਸ ਨਹੀਂ ਕਰੇਗੀ, ਕਿਉਂਕਿ ਉਸਨੇ ਐਤਵਾਰ ਨੂੰ ਸ਼ਿਕਾਗੋ ਦੀਆਂ ਡਾਊਨਟਾਊਨ ਸੜਕਾਂ ਤੇ ਗਸ਼ਤ ਕਰ ਰਹੇ ਹਥਿਆਰਬੰਦ ਸੰਘੀ ਏਜੰਟਾਂ ਦਾ ਹਵਾਲਾ ਦਿੱਤਾ ਹੈ। ਇਹ ਅਮਰੀਕੀ ਰਾਸ਼ਟਰਪਤੀ ਦੁਆਰਾ ਪੋਰਟਲੈਂਡ, ਓਰੇਗਨ ਦੇ ਵਿੱਚ ਤਾਇਨਾਤੀ ਦੇ ਲਈ 200 ਨੈਸ਼ਨਲ ਗਾਰਡ ਫੌਜਾਂ ਨੂੰ ਬੁਲਾਉਣ ਤੋਂ ਬਾਅਦ ਆਇਆ ਹੈ। ਇੰਨਾ ਹੀ ਨਹੀਂ, ਸੋਸ਼ਲ ਮੀਡੀਆ ਪੋਸਟ ਦੇ ਵਿੱਚ ਟਰੰਪ ਨੇ ਸ਼ਿਕਾਗੋ ਦੀਆਂ ਸੜਕਾਂ ਤੇ ਹਫੜਾ ਦਫੜੀ ਅਤੇ ਨਾਅਰੇਬਾਜ਼ੀ ਦੇ ਵਿਚਕਾਰ ਏਜੰਟਾਂ ਦਾ ਇੱਕ ਵੀਡੀਓ ਵੀ ਸਾਂਝਾ ਕੀਤਾ ਹੈ। ਸ਼ਿਕਾਗੋ ਦੇ ਵਿੱਚ ਇਸ ਮਹੀਨੇ ਦੇ ਸ਼ੁਰੂ ਵਿੱਚ ਸ਼ੁਰੂ ਹੋਏ ਇਮੀਗ੍ਰੇਸ਼ਨ ਲਾਗੂ ਕਰਨ ਦੇ ਵਾਧੇ ਦੇ ਵਿਚਕਾਰ ਦਰਜਨਾਂ ਹਥਿਆਰਬੰਦ ਸੰਘੀ ਏਜੰਟ ਪੂਰੇ ਰਣਨੀਤਿਕ ਪਹਿਰਾਵੇ ਦੇ ਵਿੱਚ ਸ਼ਹਿਰ ਦੇ ਕੁਝ ਸਭ ਤੋਂ ਪ੍ਰਮੁੱਖ ਸੈਲਾਨੀ ਅਤੇ ਖਰੀਦਦਾਰੀ ਖੇਤਰ ਦੀਆਂ ਸੜਕਾਂ ਤੇ ਘੁੰਮਦੇ ਰਹੇ। ਇਸ ਦੇ ਵਿੱਚ ਸ਼ਿਕਾਗੋ ਦੇ ਪੱਛਮ ਦੇ ਵਿੱਚ ਬ੍ਰੌਡਵੇ ਦੇ ਵਿੱਚ ਇੱਕ ICE ਇਮਾਰਤ ਵਿੱਚ ਵਾਰ-ਵਾਰ ਟਕਰਾਅ ਵੀ ਸ਼ਾਮਲ ਸੀ, ਜਿੱਥੇ ਸੰਘੀ ਅਧਿਕਾਰੀਆਂ ਨੇ ਸ਼ੁੱਕਰਵਾਰ ਅਤੇ ਸ਼ਨੀਵਾਰ ਨੂੰ ਪ੍ਰਦਰਸ਼ਨਕਾਰੀਆਂ ਤੇ ਮਿਰਚਾਂ ਦੇ ਗੋਲੇ ਅਤੇ ਅੱਥਰੂ ਗੈਸ ਦੇ ਗੋਲੇ ਛੱਡੇ ਸੀ। ਟਰੰਪ ਦਾ ਫੌਜੀਆਂ ਲਈ ਹੁਕਮ ਉਸ ਸਮੇਂ ਆਇਆ ਜਦੋਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਕਿਹਾ ਸੀ ਕਿ ਉਹ ਰੱਖਿਆ ਵਿਭਾਗ ਨੂੰ ਯੁੱਧ ਪ੍ਰਭਾਵਿਤ ਪੋਰਟਲੈਂਡ ਦੀ ਰੱਖਿਆ ਦੇ ਲਈ ਸਾਰੇ ਜ਼ਰੂਰੀ ਫੌਜੀ ਮੁਹੱਈਆ ਕਰਵਾਉਣ ਦਾ ਨਿਰਦੇਸ਼ ਦੇ ਰਹੇ ਨੇ। ਟਰੰਪ ਨੇ ਕਿਹਾ, ਇਹ ਫੈਸਲਾ ਅਮਰੀਕੀ ਇਮੀਗ੍ਰੇਸ਼ਨ ਅਤੇ ਕਸਟਮ ਇਨਫੋਰਸਮੈਂਟ ਸਹੂਲਤਾਂ ਦੀ ਰੱਖਿਆ ਲਈ ਜ਼ਰੂਰੀ ਸੀ। ਹਾਲਾਂਕਿ ਬਾਅਦ ਦੇ ਵਿੱਚ ਗਵਰਨਰ ਟੀਨਾ ਕੋਟੇਕ ਨੇ ਕਿਹਾ ਕਿ ਟਰੰਪ ਦਾ ਵਰਣਨ ਇੱਕ ਝੂਠਾ ਬਿਰਤਾਂਤ ਸੀ, ਜਿਸ ਦਾ ਉਦੇਸ਼ ਟਕਰਾਵ ਨੂੰ ਭੜਕਾਉਣਾ ਸੀ। ਇਹ ਕਦਮ ਟਰੰਪ ਦੇ ਵੱਲੋਂ ਕੋਲੰਬੀਆ ਜ਼ਿਲ੍ਹੇ ਦੇ ਵਿੱਚ ਅਪਰਾਧਾਂ ਵਿਰੁੱਧ ਕਾਰਵਾਈ ਅਤੇ ਲਾਸ ਐਂਜਲਸ ਦੇ ਵਿੱਚ ਇਮੀਗ੍ਰੇਸ਼ਨ ਵਿਰੁੱਧ ਪ੍ਰਦਰਸ਼ਨਾਂ ਦੇ ਜਵਾਬ ਦੇ ਵਿੱਚ ਕਾਰਵਾਈਆਂ ਤੋਂ ਬਾਅਦ ਚੁੱਕੇ ਗਏ ਨੇ, ਜੋ ਫੌਜਾਂ ਦੇ ਆਉਣ ਦੇ ਨਾਲ ਹਿੰਸਕ ਹੋ ਗਏ ਸਨ। ਐਸੋਸੀਏਟਿਡ ਪ੍ਰੈਸ ਦੇ ਅਨੁਸਾਰ ਸੰਘੀ ਅਧਿਕਾਰੀਆਂ ਨੇ ਕਿਹਾ ਕਿ ਸ਼ਿਕਾਗੋ ਵਾਧੇ ਦਾ ਉਦੇਸ਼ ਦੇਸ਼ ਦੇ ਸਭ ਤੋਂ ਭੈੜੇ ਦੇ ਵਿੱਚੋਂ ਭੈੜੇ ਲੋਕਾਂ ਨੂੰ, ਗੈਰਕਾਨੂੰਨੀ ਤੌਰ ਦੇ ਉੱਤੇ ਅਪਰਾਧਿਕ ਰਿਕਾਰਡਾਂ ਵਾਲੇ ਲੋਕਾਂ ਨੂੰ ਗ੍ਰਿਫਤਾਰ ਕਰਨਾ ਸੀ। ਇੱਕ ਗਸ਼ਤੀ ਏਜੰਟ ਨੇ ਏਪੀ ਨੂੰ ਦੱਸਿਆ ਕਿ ਏਜੰਟਾਂ ਨੇ ਕਈ ਗ੍ਰਿਫਤਾਰੀਆਂ ਕੀਤੀਆਂ ਨੇ, ਪਰ ਉਹਨਾਂ ਨੇ ਇਹ ਦੱਸਣ ਤੋਂ ਇਨਕਾਰ ਕਰ ਦਿੱਤਾ ਹੈ ਕਿ ਕੀ ਸ਼ਹਿਰ ਦੇ ਅੰਦਰ ਗਸ਼ਤ ਖਾਸ ਲੋਕਾਂ ਨੂੰ ਨਿਸ਼ਾਨਾ ਬਣਾ ਰਹੀ ਸੀ। ਹਫ਼ਤੇ ਦੇ ਅੰਤ ਵਿੱਚ ਆਈਸੀਈ ਇਮਾਰਤਾਂ ਦੇ ਬਾਹਰ ਤਣਾਅ ਵੱਧ ਗਿਆ। ਸ਼ੁੱਕਰਵਾਰ ਨੂੰ ਏਜੰਟਾਂ ਨੇ 100 ਤੋਂ ਵੱਧ ਪ੍ਰਦਰਸ਼ਨਕਾਰੀਆਂ ਦੀ ਭੀੜ ਉੱਤੇ ਵਾਰ-ਵਾਰ ਰਸਾਇਣਿਕ ਏਜੰਟਾਂ ਦਾਗੇ, ਤਾਂ ਕਿ ਜਦੋਂ ਸਮੂਹ ਦੇ ਕੁਝ ਮੈਂਬਰਾਂ ਨੇ ਇੱਕ ਕਾਰ ਨੂੰ ਇਮਾਰਤ ਵੱਲ ਜਾਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੀਆਂ ਮਿਰਚਾਂ ਦੀਆਂ ਗੋਲੀਆਂ ਅਤੇ ਅੱਥਰੂ ਗੈਸ ਦੇ ਡੱਬੇ ਭੀੜ ਦੇ ਵਿੱਚ ਚਲਾਏ ਗਏ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਵਾੜ ਤੋਂ ਦੂਰ ਖੜ੍ਹੇ ਸਨ ਅਤੇ ਆਵਾਜਾਈ ਨੂੰ ਨਹੀਂ ਰੋਕ ਰਹੇ ਸਨ। ਤੇ ਪ੍ਰਦਰਸ਼ਨਕਾਰੀਆਂ ਅਤੇ ਪੱਤਰਕਾਰਾਂ ਨੇ ਸ਼ਨੀਵਾਰ ਨੂੰ ਵੀ ਇਸੇ ਤਰ੍ਹਾਂ ਦੇ ਦ੍ਰਿਸ਼ ਦਾ ਵਰਣਨ ਕੀਤਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।